ਮੈਡੀਕਲ ਸੀਲ ਕੀਤਾ ਮਲੋਟ ਚੌਂਕ ਤੇ, ਕੀ ਬਰਾਮਦ ਹੋਇਆ ਉੱਥੋਂ?
ਜੈ ਹਿੰਦ ਜੀ ਸਾਰਿਆਂ ਨੂੰ। ਇਹ ਜਿਹੜਾ ਅ, ਮਾਨਯੋਗ ਐਸਐਸਪੀ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਜੀ ਵੱਲੋਂ ਜਿਹੜੀ ਇੱਕ ਮੁਹਿੰਮ ਅ, ਫਾਜ਼ਿਲਕਾ ਵਿੱਚ ਚਲਾਈ ਗਈ ਹੈ, ਮਿਸ਼ਨ ਨਿਸ਼ਚੈ, ਇਹਦੇ ਵਿੱਚ ਇੱਕ ਅ, ਪੂਰਾ ਅ, ਕਠਿਨ ਅ, ਆਪਣਾ ਨਿਸ਼ਚੈ ਕਰਕੇ ਆਪਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਡਰੱਗ ਅਬਿਊਜ਼ ਹੋ ਰਿਹਾ ਹੈਗਾ ਫਾਜ਼ਿਲਕਾ ਦੇ ਵਿੱਚ, ਉਹਨੂੰ ਜੜ੍ਹ ਤੋਂ ਖਤਮ ਕਰਨ ਦਾ ਇੱਕ ਉਪਰਾਲਾ ਕੀਤਾ ਗਿਆ। ਇਸੇ ਦੀ ਹੀ ਲੜੀ ਦੇ ਵਿੱਚ ਅੱਜ ਅ, ਆਪਣੇ ਡਰੱਗ ਇੰਸਪੈਕਟਰ ਅਬੋਹਰ ਜਿਹੜੇ ਹੈਗੇ ਨੇ ਸ਼ੀਸ਼ਨ ਮਿੱਤਲ ਜੀ, ਉਹਨਾਂ ਨੂੰ ਨਾਲ ਲੈ ਕੇ ਤੇ ਐਸਐਚਓ ਸਿਟੀ ਵਨ ਮਨਿੰਦਰ ਵੱਲੋਂ ਜਿਹੜਾ ਹੈ ਅੱਜ ਕੁਝ ਮੈਡੀਕਲ ਸਟੋਰ ਚੈੱਕ ਕੀਤੇ ਗਏ। ਉਹਨਾਂ ਵਿੱਚੋਂ ਅਬੋਹਰ ਮੈਡੀਸਿਨ ਸਟੋਰ, ਜਿਹੜਾ ਕਿ ਮਲੋਟ ਚੌਂਕ ਦੇ ਵਿੱਚ ਹੈ, ਇਹਨੂੰ ਇਹ ਇੱਥੋਂ ਅੱਜ ਸੱਤ ਸੌ ਬਾਈ ਗੋਲੀਆਂ ਤਿੰਨ ਪ੍ਰਕਾਰ ਦੀਆਂ ਜਿਹੜੀਆਂ ਮਿਲੀਆਂ ਨੇ, ਜਿਹੜੀਆਂ ਕਿ ਇਹ ਹੈਬਿਟ ਫਾਰਮਿੰਗ ਇੱਕ ਤਰ੍ਹਾਂ ਦੇ ਡਰੱਗਸ ਨੇ ਤੇ ਜੇ ਜਿਸ ਸੰਬੰਧੀ ਇਹਨਾਂ ਕੋਲ ਪੂਰਾ ਰਿਕਾਰਡ ਉਪਲਬਧ ਨਹੀਂ ਸੀ ਤੇ ਇਹਨੂੰ ਚੈਕਿੰਗ ਉਪਰੰਤ ਅ, ਪੂਰਨ ਤੌਰ ਤੇ ਇਸ ਦੀ ਜਿਹਨ- ਇਹਨ- ਇਹਨੂੰ ਜਿਹੜਾ ਸੀਲ ਕਰ ਦਿੱਤਾ ਗਿਆ ਹੈਗਾ ਡਰੱਗ ਇੰਸਪੈਕਟਰ ਵੱਲੋਂ। ਸੋ ਇਹ ਇਸ ਤੋਂ ਪਹਿਲਾਂ ਵੀ ਡਰੱਗ ਇੰਸਪੈਕਟਰ ਤੇ ਪੁਲਿਸ ਦੀ ਜੁਆਇੰਟ ਟੀਮ ਨੇ ਅਬੋਹਰ ਦੇ ਵਿੱਚ ਕੁੱਲ ਮਿਲਾ ਕੇ ਚਾਰ ਐਸੇ ਮੈਡੀਕਲ ਸਟੋਰ ਜਿਹੜੇ ਨੇ ਉਹ ਸੀਲ ਕੀਤੇ ਗਏ ਨੇ, ਕੁਝ ਪਰਚੇ ਵੀ ਰਜਿਸਟਰ ਕੀਤੇ ਗਏ ਨੇ। ਤੇ ਉੱਥੇ ਅਸੀਂ ਇਹ ਵੀ ਦੱਸ ਦਈਏ ਕਿ ਐਂਡ ਟੂ ਐਂਡ ਇੰਸ਼ੋਰ ਕੀਤਾ ਗਿਆ ਤੇ ਬੇਲ ਤੱਕ ਵੀ ਜਿਹੜੀ ਹੈਗੀ ਆ ਉਹਨਾਂ ਦੇ ਵਿੱਚ ਦੋਸ਼ੀਆਂ ਦੀ ਨਹੀਂ ਹੋਣ ਦਿੱਤੀ ਗਈ।
ਸਰ, ਇਸ ਤੋਂ ਹੁਣ ਵੀ ਕਈ ਕਾਫੀ ਲੋਕ ਹੈਗੇ ਆ ਜਿਹੜੇ ਇਸ ਤਰ੍ਹਾਂ ਦੀ ਕਰਦੇ ਆ, ਉਹਨਾਂ ਨੂੰ ਕੀ ਅਪੀਲ ਕਰੋਗੇ ਜੀ?
ਜੀ, ਸਾਡੇ ਇਹਦੇ ਵਿੱਚ ਸਖਤ ਚੇਤਾਵਨੀ ਆ ਉਹਨਾਂ ਸਾਰੇ ਮੈਡੀਕਲ ਸਟੋਰਸ ਨੂੰ ਜਿਹੜੇ ਵੀ ਇਹ ਦਵਾਈਆਂ ਦੀ ਦੁਰਵਰਤੋਂ ਜਿਹੜੀ ਹੈਗੀ ਹੈ ਕਰ ਰਹੇ ਨੇ ਤੇ ਅਜਿਹੇ ਵਿਅਕਤੀਆਂ ਨੂੰ ਵੇਚ ਰਹੇ ਨੇ ਜਿਹੜੇ ਕਿ ਨਸ਼ੇ ਕਰਨ ਦੇ ਆਦੀ ਨੇ। ਜਿਹੜੀਆਂ ਦਵਾਈਆਂ ਇਹ ਹੈਗੀਆਂ ਨੇ, ਇਹ ਬਿਲਕੁਲ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਤੇ ਵੇਚੀਆਂ ਜਾਣ। ਇਹ ਬਿਲਕੁਲ ਧਿਆਨ ਰੱਖਿਆ ਜਾਵੇ ਕਿ ਕਿਸੇ ਵੀ ਅਜਿਹੇ ਵਿਅਕਤੀ ਨੂੰ ਕੋਈ ਦਵਾਈ ਨਾ ਵੇਚੀ ਜਾਵੇ ਜਿਹੜਾ ਕਿ ਇਸ ਨੂੰ ਅਬਿਊਜ਼ ਕਰੂਗਾ, ਜਿਹੜਾ ਇਸ ਦੀ ਦੁਰਵਰਤੋਂ ਕਰੂਗਾ।
ਮੇਰੇ ਵੱਲੋਂ ਅਤੇ ਐਸਐਚਓ ਸਾਹਿਬ ਮਨਿੰਦਰ ਜੀ ਵੱਲੋਂ ਸਾਂਝੇ ਤੌਰ ਤੇ ਅਸੀਂ ਕੁਝ ਮੈਡੀਕਲ ਸਟੋਰਾਂ ਦੀ ਚੈਕਿੰਗ ਕੀਤੀ ਤੇ ਚੈਕਿੰਗ ਦੌਰਾਨ ਇੱਕ ਦੁਕਾਨ ਅਬੋਹਰ ਮੈਡੀਸਿਨ ਸੈਂਟਰ, ਜਿਹੜਾ ਮਲੋਟ ਚੌਂਕ ਤੇ, ਇਹਦੇ ਸਾਨੂੰ ਕਾਫੀ ਸ਼ਿਕਾਇਤ ਵੀ ਮਿਲ ਰਹੀ ਸੀ। ਪਿਛਲੇ ਦਿਨੀਂ ਇੱਕ ਹਰੇ ਵਾਲੀ ਟਾਲ ਤੋਂ ਵੀ ਮੈਂ ਕੈਪਸੂਲ ਬਰਾਮਦ ਕੀਤੇ ਸੀ, ਉੱਥੇ ਵੀ ਮੈਨੂੰ ਸ਼ਿਕਾਇਤਾਂ ਆਈਆਂ ਵੀ ਇਹਦਾ ਇਹਦੇ ਕੇ ਵੱਲੋਂ ਸਪਲਾਈ ਕੀਤੇ ਜਾਂਦੇ ਸੀ ਤੇ ਉਹਦੇ ਸੰਬੰਧ 'ਚ ਹੀ ਅੱਜ ਅਸੀਂ ਚੈਕਿੰਗ ਕੀਤੀ। ਚੈਕਿੰਗ ਦੌਰਾਨ ਤਿੰਨ ਪ੍ਰਕਾਰ ਦੀਆਂ ਦਵਾਈਆਂ ਬਰਾਮਦ ਹੋਈਆਂ ਸਾਨੂੰ, ਸੱਤ ਸੌ ਬਾਈ ਗੋਲੀਆਂ, ਜਿਹਦੇ ਵਿੱਚ ਇੱਕ ਪ੍ਰੀਗਾਬਾਲਿਨ ਹੈ ਜੋ ਮਾਨਯੋਗ ਡੀਸੀ ਸਾਹਿਬ ਵੱਲੋਂ ਵੀ ਰਿਸਟ੍ਰਿਕਟ ਕੀਤੀ ਗਈ ਹੈ ਪਿਛਲੇ ਦਿਨਾਂ ਵਿੱਚ, ਤੇ ਇਹਦਾ ਇਹਦੇ ਕੋਲ ਰਿਕਾਰਡ ਵਗੈਰਾ ਨਹੀਂ ਸੀ ਪ੍ਰੋਪਰ। ਇਸ ਕਰਕੇ ਇਹ ਤੋਂ ਯਾਨੀ ਸਾਬਿਤ ਹੁੰਦਾ ਵੀ ਇਹ ਨਸ਼ੇ ਵਜੋਂ ਵੇਚ ਰਿਹਾ ਹੋਵੇ ਕਿਸੇ ਨੌਜਵਾਨਾਂ ਨੂੰ। ਇਸ ਲਈ ਉਹ ਦਵਾਈਆਂ ਆਪਾਂ ਜ਼ਬਤ ਕਰਕੇ ਅਗਲੇ ਹੁਕਮਾਂ ਤੱਕ ਇਹਨੂੰ ਸੀਲ ਕਰ ਦਿੱਤਾ ਗਿਆ ਦੁਕਾਨ ਨੂੰ ਤੇ ਅਗਲੀ ਕਾਰਵਾਈ ਸਾਡੇ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਗਈ ਹੈ, ਉਹਨਾਂ ਵੱਲੋਂ ਕੀਤੀ ਜਾਵੇਗੀ।
ਸਰ।